ਜੱਟ ਦੇ ਜ਼ਮੀਨ ਚੱਲੀ ਜਾਂਦੀ ਹੈ। ਆਹ ਸਾਹਮਣੇ ਇੱਕ ਪਾਸੇ ਕਹਿੰਦੇ ਜੱਗੂ ਸ਼ੀਲੂ ਨੂੰ ਕਬੱਡੀ ਪਾਉਣੀ ਪੈ ਗਈ। ਪਹਿਲਾਂ ਪ੍ਰਤਾਪ ਨੇ, ਫੇਰ ਕਹਿੰਦੇ ਜੱਗੂ ਨੇ।
ਹਾਂਜੀ ਪੰਜਾਬੀਓ, ਕੀ ਹਾਲ ਚਾਲ ਨੇ? ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਪੰਜਾਬੀਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਸੋ ajj de kabaddi cup ਆਪਾਂ ਦੇਖਾਂਗੇ ਵੀ ਕਿੱਥੇ ਕਿੱਥੇ ਹੋਣਗੇ। ਤੇ ਮਿੱਤਰੋ, ਇਸ ਕਬੱਡੀ ਕੱਪ ਤੇ ਵੀ ਪੂਰੇ ਪੜਾਕੇ ਪੈਣ ਵਾਲੇ ਨੇ। ਇਹ ਕਬੱਡੀ ਕੱਪ 18 ਤਰੀਕ ਨੂੰ ਹੋਣਾ ਹੈ, ਭੇਟਾਂ ਦਾ ਕਬੱਡੀ ਕੱਪ, ਜ਼ਿਲ੍ਹਾ ਕਪੂਰਥਲਾ, ਜਿੱਥੇ ਕਿ ਬੈਸਟਾਂ ਨੂੰ 4 ਟਰੈਕਟਰ ਦਿੱਤੇ ਜਾਣਗੇ ਤੇ 4 ਮੋਟਰਸਾਈਕਲ ਵੀ ਦਿੱਤੇ ਜਾਣਗੇ, LEDਆਂ ਦਿੱਤੀਆਂ ਜਾਣਗੀਆਂ। ਸੋ ਕਾਫੀ ਤਕੜਾ ਕਬੱਡੀ ਕੱਪ ਹੈ ਤੇ ਕਬੱਡੀ ਦੇਖਣ ਵਾਲਿਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ ਕਿ ਪੰਜਾਬ ਦੇ ਵਿੱਚ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ ਹੈ। ਬਾਕੀ ਦੋਸਤੋ, ਆਪਾਂ ਅੱਜ ਦੇ ਮੈਚਾਂ ਦੀ ਗੱਲ ਕਰੀਏ, ਅੱਜ ਕਬੱਡੀ ਦੇ ਮੈਚ ਹੋਣਗੇ ਪਿੰਡ ਖਜੂਰਲਾ, ਜ਼ਿਲ੍ਹਾ ਕਪੂਰਥਲਾ ਵਿਖੇ, ਜਿੱਥੇ ਕਿ ਅੱਜ 65 ਕਿਲੋ ਅਤੇ 55 ਕਿਲੋ ਦੇ ਕਲੱਬੀ ਮੈਚ ਕਰਵਾਏ ਜਾਣਗੇ। 65 ਕਿਲੋ ਦੇ ਲਈ ਪਹਿਲਾ ਇਨਾਮ ਤੇ 21,000, ਦੂਜਾ ਇਨਾਮ 18,000 ਤੇ ਉੱਥੇ ਹੀ 55 ਕਿਲੋ ਦੇ ਲਈ ਪਹਿਲਾ ਇਨਾਮ ਤੇ 18,000 ਤੇ ਦੂਜਾ ਇਨਾਮ ਤੇ 15,000 ਰੁਪਇਆ ਰੱਖਿਆ ਗਿਆ ਹੈ। ਬਾਕੀ ਮਿੱਤਰੋ, ਇੱਥੇ ਵੀ ਕੱਲ੍ਹ ਤੇ ਪਰਸੋਂ ਨੂੰ ਪੂਰੇ ਵਧੀਆ ਮੈਚ ਹੋਣਗੇ। ਉਸ ਤੋਂ ਅੱਗੇ ਦੋਸਤੋ, ਅੱਜ ਪਿੰਡ ਈਸਲੂ, ਜ਼ਿਲ੍ਹਾ ਲੁਧਿਆਣਾ ਵਿਖੇ ਵੀ ਵਜਨੀ ਕਬੱਡੀ ਦੇ ਮੈਚ ਕਰਵਾਏ ਜਾਣਗੇ। ਸੋ ਇੱਥੇ ਵੀ ਕੱਲ੍ਹ ਤੇ ਪਰਸੋਂ ਨੂੰ ਵਧੀਆ ਮੈਚ ਹੋਣਗੇ। ਇਸ ਤੋਂ ਇਲਾਵਾ ਤੁਹਾਨੂੰ ਇੱਕ ਅੱਧਾ ਸ਼ੋਅ ਮੈਚ ਦੇਖਣ ਨੂੰ ਮਿਲ ਸਕਦਾ ਹੈ। ਸੋ ਸ਼ੋਅ ਮੈਚ ਦੇ ਥੋੜ੍ਹੇ ਜਿਹੇ ਪੋਸਟਰ ਘੱਟ ਸ਼ੇਅਰ ਹੁੰਦੇ ਨੇ, ਤਾਂ ਕਰਕੇ ਮਿੱਤਰੋ ਸਾਰਿਆਂ ਕੋਲ ਇਹ ਪਹੁੰਚਦੇ ਨਹੀਂ। ਸੋ ਬਾਕੀ ਜਿਵੇਂ ਅੱਗੇ ਅੱਗੇ ਟੂਰਨਾਮੈਂਟ ਵਧਣਗੇ, ਉਵੇਂ ਉਵੇਂ ਤੁਹਾਨੂੰ ਜਾਣਕਾਰੀ ਦਿਆ ਕਰਾਂਗੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਬਈ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।